ਬੀਤੇ ਦਿਨੀ ਭਾਜਪਾ ਆਗੂ ਅਮਰਪਾਲ ਸਿੰਘ ਬੋਨੀ ਅਜਨਾਲਾ ਵੱਲੋਂ ਸਿੱਖ ਧਰਮ ਅਤੇ ਈਸਾਈ ਧਰਮ ਬਾਰੇ ਦਿੱਤੇ ਗਏ ਬਿਆਨ ਤੋਂ ਬਾਅਦ ਸਿੱਖ ਭਾਈਚਾਰੇ ਦੇ ਵਿੱਚ ਰੋਸ ਫੈਲ ਗਿਆ ਹੈ ਤੇ ਅੱਜ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਸਿੱਖ ਜਥੇਬੰਦੀਆਂ ਵੱਲੋਂ ਉਹਨਾਂ ਦਾ ਪੁਤਲਾ ਫੂਕਿਆ ਗਿਆ ਤੇ ਜਥੇਬੰਦੀਆਂ ਦੇ ਆਗੂਆਂ ਦੇ ਮੁਤਾਬਿਕ ਬੋਨੀ ਅਜਨਾਲਾ ਵੱਲੋਂ ਬਿਆਨ ਈਸਾਈ ਭਾਈਚਾਰੇ ਦੀਆਂ ਵੋਟਾਂ ਲੈਣ ਖਾਤਰ ਦਿੱਤਾ ਗਿਆ ਹੈ। ਉਹਨਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਅਪੀਲ ਕੀਤੀ ਹੈ ਕਿ ਜੋ ਲੋਕ ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਦੀ ਚੋਣ ਰੱਦ ਕਰਨੀ ਚਾਹੀਦੀ ਹੈ।
ਇਹਨਾਂ ਨੇ ਜਿਹੜਾ ਬੋਲ ਕੇ ਸਿੱਖ ਕੌਮ ਦੇ ਹਿਰਦਿਆਂ ਦੇ ਵਿੱਚ ਬੜੀ ਵੱਡੀ ਠੇਸ ਪਹੁੰਚਾਤੀ ਹੈ। ਸਿੱਖ ਸੰਗਤਾਂ ਨੂੰ ਮੇਰੀ ਫੇਰ ਬੇਨਤੀ ਹੈ ਕਿ ਸਿੱਖ ਸੰਗਤੋ, ਇਹ ਵੀਡੀਓ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਜਿਹੜਾ ਬੋਨੀ ਆ, ਜਿਹੜਾ ਅਕਾਲੀ ਦਲ ਦੇ ਵਿੱਚੋਂ ਨਿਕਲ ਕੇ ਤੇ ਹੁਣ ਭਾਜਪਾ ਦੇ ਵਿੱਚ ਗਿਆ ਹੈ, ਕਿਉਂਕਿ ਭਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕ੍ਰਿਸਚਨ ਧਰਮ ਵਾਲਿਆਂ ਨੂੰ ਕਹਿਣ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋਟਾ ਜਿਹਾ ਸਿੱਖ ਬੱਚਾ ਹੈ ਤੇ ਈਸਾਈ ਧਰਮ ਸਭ ਤੋਂ ਵੱਡਾ ਧਰਮ ਹੈ।
ਸਿੰਡਲ
ਸਤਿਗੁਰਾਂ ਦੇ ਬਚਨ ਆਉਂਦੇ ਨੇ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਸਤਿਗੁਰ ਨਾਨਕ ਹੀ ਮੇਰੀ।
ਹਰ ਥਾਂ ਤੇ ਸਤਿਗੁਰਾਂ ਨੇ ਰੱਖੀ। ਜੇ ਕਸ਼ਮੀਰ ਦੇ ਪੰਡਤ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਉੱਥੇ ਵੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਚਰਨਾਂ 'ਚ ਆਣ ਕੇ ਉਹਨਾਂ ਨੇ ਤਰਲਾ ਪਾਇਆ ਕਸ਼ਮੀਰ ਦੇ ਪੰਡਤਾਂ ਨੇ, ਤੇ ਸਤਿਗੁਰਾਂ ਨੇ ਉਹਨਾਂ ਦੀ ਬਾਂਹ ਫੜੀ, ਆਪਣੇ ਸਿਰ ਦੇ ਕੇ ਉਹਨਾਂ ਦੇ ਸਿਰ ਬਚਾਏ। ਪਰ ਇਹ ਮੈਂ ਬੋਨੀ ਨੂੰ ਕਹਿ ਦੇਵਾਂ ਕਿ ਤੇਰਾ ਘਰ ਸਿੱਖਾਂ ਦੇ ਘਰ ਜਨਮ ਹੋਇਆ ਸੀ, ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁਸਲਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ। ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਐਸਐਸਪੀ ਦਿਹਾਤੀ ਤੇ ਚੋਣ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਜਥੇਬੰਦੀਆਂ ਵੱਲੋਂ, ਪੁਤਲਾ ਤਾਂ ਸਾੜਿਆ ਚੱਲਿਆ ਵਾ ਕਿ ਇੱਕ ਅਸੀਂ ਚੋਣ ਕਮਿਸ਼ਨ ਨੂੰ ਸੁਚੇਤ ਕਰ ਰਹੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਭਾਸ਼ਣ ਦੇ ਕੇ ਕਿਸੇ ਵੀ ਕੋਈ ਧਰਮ ਦੇ ਬਾਰੇ ਕੋਈ ਗਲਤ ਬੋਲਦਾ ਹੈ, ਉਹਦੇ ਤੇ ਤੁਰੰਤ FIR ਦਰਜ ਹੋਣੀ ਚਾਹੀਦੀ ਹੈ ਤੇ ਨਾਲ ਹੀ ਜਿੱਧਰੋਂ ਉਹ ਚੋਣ ਲੜ ਰਿਹਾ ਹੈ ਉਹਦੀ ਬਿਲਕੁਲ ਰਿਜੈਕਟ ਕਰ ਦੇਣੀ ਚਾਹੀਦੀ ਹੈ, ਉਹਨੂੰ ਕੋਈ ਵੀ ਚੋਣ ਲੜਨ ਦਾ ਅਧਿਕਾਰ ਨਹੀਂ।
Bureau report, Jagbani TV.